ਇਹਦੇ ਆਰਿਆ ਸਮਾਜੀ ਦਇਆਨੰਦ ਨੇ, ਜੋ ਸਿੱਖ ਕੌਮ ਦਾ ਵੀ ਬੜਾ ਘਾਣ ਕਰ ਰਿਹਾ ਸੀ, ਗੁਰੂ ਨਾਨਕ ਸਾਹਿਬ ਨੂੰ ਅਨਪੜ੍ਹ ਕਿਹਾ ਸੀ ਉਸ ਨੇ। ਅੱਛਾ, ਮੈਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਗੁਰੂ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਹੈ, ਵੀ ਕਲਗੀਧਰ ਕਹਿ ਰਿਹਾ ਏ, ਇਸ ਭਗਉਤੀ ਇਸ ਅਕਾਲ ਨੇ ਤੈਂ ਹੀ ਦੁਰਗਾ ਸਾਜ ਕੇ। ਦੁਰਗਾ ਦੀ ਵਾਰ ਵਿੱਚ ਦੁਰਗਾ ਦੀ ਵਡਿਆਈ ਨਹੀਂ ਲਿਖੀ, ਅਕਾਲ ਪੁਰਖ ਦੀ ਵਡਿਆਈ ਲਿਖੀ ਹੈ। ਵੀ ਕਮਾਲ ਦੀ ਗੱਲ ਹੈ, ਲੋਕ ਦੁਰਗਾ ਨੂੰ ਪੂਜੀ ਜਾਂਦੇ ਨੇ, ਕ੍ਰਿਸ਼ਨ ਜੀ ਨੂੰ ਪੂਜ ਰਹੇ ਨੇ, ਰਾਮ ਜੀ ਨੂੰ ਪੂਜ ਰਹੇ ਨੇ, ਇਹਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਵੀ ਜੇ ਦੁਰਗਾ ਨੇ ਤਲਵਾਰ ਵਾਹੀ ਹੈ ਤੇ ਇੱਕ ਅਕਾਲ ਪੁਰਖ ਦੇ ਆਸਰੇ। ਜੇ ਕ੍ਰਿਸ਼ਨ ਜੀ ਨੇ ਕੰਸ ਕੇਸਾਂ ਤੋਂ ਫੜ ਕੇ ਸੁੱਟਿਆ ਏ ਤੇ ਉਹਨਾਂ ਦਾ ਆਪਣਾ ਬਲ ਨਹੀਂ, ਅਕਾਲ ਪੁਰਖ ਦੇ ਆਸਰੇ। ਦਾਤਾ, ਜੇ ਰਾਮ ਨੇ ਧਨੁੱਖ ਦੇ ਨਾਲ, ਤੀਰ ਕਮਾਨ ਨਾਲ ਰਾਵਣ ਢਾਇਆ ਹੈ ਤੇ ਉਹਦੀਆਂ ਬਾਹਾਂ ਵਿੱਚ ਤੂੰ ਹੀ ਬਲ ਬਖਸ਼ਣ ਵਾਲਾ ਹੈ। ਇਹ ਵਾਰ ਵਿੱਚ ਅਕਾਲ ਦੀ ਉਸਤਤ ਹੈ। ਪਰ ਸਾਡਾ ਸੁਭਾਅ ਹੈ, ਅਸੀਂ ਬਾਣੀ ਨੂੰ ਪੜ੍ਹਨਾ ਨਹੀਂ, ਵਿਚਾਰਨਾ ਨਹੀਂ, ਬਸ ਸਿੱਧਾ ਹੀ ਚੱਲ ਪੈਣਾ ਜੀ, ਇਹ ਤੇ ਦੁਰਗਾ ਦੀ ਪੂਜਾ ਦੀ ਗੱਲ ਹੋ ਰਹੀ ਹੈ। ਦੁਰਗਾ ਦੀ ਪੂਜਾ ਦਾ ਖੰਡਨ ਹੋ ਰਿਹਾ ਇਸ ਬਾਣੀ ਵਿੱਚ। ਪੂਜਾ ਕਰੋ ਅਕਾਲ ਪੁਰਖ।